ਇਸ ਵਕਤ ਖਨੌਰੀ ਬਾਰਡਰ ਤੋਂ ਮਹਿਜ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਦੇ ਉੱਤੇ ਹਾਂ, ਜਿੱਥੇ ਪੰਜਾਬ ਪੁਲਿਸ ਦੇ ਵੱਲੋਂ ਇੱਕ ਯਾਰਡ ਜਿਹੜਾ ਬਣਾਇਆ ਗਿਆ, ਜਿੱਥੇ ਖਨੌਰੀ ਬਾਰਡਰ ਤੋਂ ਜਿੰਨੇ ਵੀ ਕਿਸਾਨਾਂ ਦੇ ਟਰੈਕਟਰ ਜਾਂ ਟਰਾਲੀਆਂ ਸੀ ਉਹਨਾਂ ਨੂੰ ਡਿਟੇਨ ਕਰਕੇ ਇੱਥੇ ਲਿਆਂਦਾ ਗਿਆ ਹੈ। ਉਹਨਾਂ ਨੂੰ ਉੱਥੋਂ ਟੋਚਨ ਕਰਕੇ ਇੱਥੇ ਲਿਆਂਦਾ ਗਿਆ। ਇੱਕ ਜਗ੍ਹਾ ਦੇ ਉੱਪਰ ਸਾਰੇ ਟਰੈਕਟਰ ਟਰਾਲੀਆਂ ਨੂੰ ਡੰਪ ਕੀਤਾ ਗਿਆ ਹੈ। ਇਹ ਉਹ ਤਮਾਮ ਤਸਵੀਰਾਂ ਨੇ, ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾ ਦੇਣ। ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਇੱਥੇ ਮੌਜੂਦ ਨੇ। ਤਾਂ ਲਗਾਤਾਰ ਜਿਹੜਾ ਹੈ ਇੱਥੇ ਟਰੈਕਟਰ ਟਰਾਲੀਆਂ ਨੂੰ ਡਿਸਟਰੀਬਿਊਟ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ ਹੈ। ਪੁਲਿਸ ਦੇ ਅਧਿਕਾਰੀਆਂ ਦੀ ਇੱਕ ਟੀਮ ਲਗਾਤਾਰ ਇੱਥੇ ਮੌਜੂਦ ਹੈ, ਜਿਹੜੀ ਲਗਾਤਾਰ ਇਹਨਾਂ ਸਾਧਨਾਂ ਨੂੰ ਜਿਹੜਾ ਹੈ ਇਹਨਾਂ ਨੂੰ ਡਿਸਟਰੀਬਿਊਟ ਕਰ ਰਹੀ ਹੈ। ਬਹੁਤ ਵੱਡੇ ਲੈਵਲ ਤੇ ਟਰੈਕਟਰ ਟਰਾਲੀਆਂ ਨੇ। ਹਾਲਾਂਕਿ ਖਨੌਰੀ ਬਾਰਡਰ ਦੇ ਉੱਪਰ ਜਿਹੜੇ ਨੇ ਕਿਸਾਨ ਆਪੋ ਆਪਣੇ ਸਮਾਨ ਦੀ ਸ਼ਨਾਖਤ ਕਰ ਰਹੇ ਨੇ। ਬਹੁਤ ਸਾਰੇ ਪਿੰਡਾਂ ਤੋਂ ਇੱਥੇ ਲੋਕ ਆ ਰਹੇ ਨੇ, ਤਾਂ ਵਾਹਨਾਂ ਦੀ ਸ਼ਨਾਖਤ ਕੀਤੀ ਜਾ ਰਹੀ ਹੈ। ਜ਼ਰੂਰੀ ਡਾਕੂਮੈਂਟਸ ਜਿਹੜੇ ਨੇ, ਦਸਤਾਵੇਜ਼ ਜਿਹੜੇ ਨੇ, ਉਹਨਾਂ ਨੂੰ ਦਿਖਾ ਕੇ ਕਿਸਾਨ ਇੱਥੋਂ ਆਪਣੇ ਵਾਹਨ ਜਿਹੜੇ ਨੇ ਉਹ ਲੈ ਕੇ ਜਾ ਰਹੇ ਨੇ। ਤਾਂ ਇਹ ਰਾਤ ਦੀ ਤਸਵੀਰ ਹੈ। ਅੱਜ ਬਹੁਤ ਸਾਰੇ ਸਾਧਨ ਜਿਹੜੇ ਨੇ ਉਹ ਕਿਸਾਨਾਂ ਨੂੰ ਡਿਸਟਰੀਬਿਊਟ ਇੱਥੋਂ ਕਰ ਦਿੱਤੇ ਗਏ ਨੇ। ਕਿਸਾਨਾਂ ਨੂੰ ਦੇ ਜਿਹੜੇ ਆਇਡੈਂਟੀ ਕਾਰਡ ਵਗੈਰਾ ਨੇ, ਆਧਾਰ ਕਾਰਡ ਵਗੈਰਾ ਨੇ, ਉਹ ਚੈੱਕ ਕੀਤੇ ਜਾ ਰਹੇ ਨੇ। ਬਕਾਇਦਾ ਤੌਰ ਤੇ ਉਹਨਾਂ ਦੀ ਇੱਕ ਫੋਟੋ ਖਿੱਚੀ ਜਾ ਰਹੀ ਹੈ ਤਾਂ ਜੋ ਕੋਈ ਗਲਤ ਸਾਧਨ ਨਾ ਲੈ ਜਾਵੇ। ਉਸ ਸਾਧਨ ਜਿਹੜਾ ਉਹ ਲੈ ਕੇ ਜਾ ਰਿਹਾ, ਚਾਹੇ ਉਹ ਟਰੈਕਟਰ ਹੋਵੇ, ਟਰਾਲੀ ਹੋਵੇ, ਉਹਦੀ ਵੀ ਪੂਰੀ ਵੀਡੀਓਗ੍ਰਾਫੀ ਤੇ ਫੋਟੋ ਜਿਹੜੀ ਹੈ ਉਹ ਪੁਲਿਸ ਵੱਲੋਂ ਖਿੱਚੀ ਜਾ ਰਹੀ ਹੈ। ਕਿਸੇ ਵੀ ਤਰ੍ਹਾਂ ਦੀ ਕੁਤਾਹੀ ਇੱਥੇ ਪ੍ਰਸ਼ਾਸਨ ਵਰਤਣੀ ਨਹੀਂ ਚਾਹੁੰਦਾ, ਕਿਉਂਕਿ ਖਾਕੀ ਦੀ ਇੱਜ਼ਤ ਤੇ ਮਾਣ ਸਨਮਾਨ ਦਾ ਸਵਾਲ ਵੀ ਬਣਿਆ ਹੋਇਆ ਹੈ, ਜਿਸ ਦੇ ਚੱਲਦਿਆਂ ਇਹ ਸਾਰੇ ਸਾਧਨ ਜਿਹੜੇ ਨੇ ਬਹੁਤ ਜੈਨੂਅਨ ਤਰੀਕੇ ਦੇ ਨਾਲ, ਬਹੁਤ ਇੱਕ ਤਰੀਕਾ ਜਿਹੜਾ ਪੁਲਿਸ ਵੱਲੋਂ ਵਧੀਆ ਅਪਣਾਇਆ ਜਾ ਰਿਹਾ। ਲਗਾਤਾਰ ਅਧਿਕਾਰੀ ਦਿਨ ਭਰ ਇੱਥੇ ਡਿਊਟੀ ਜਿਹੜੀ ਆਪਣੀ ਕਰ ਰਹੇ ਨੇ। ਤਾਂ ਸਾਧਨ ਜਿਹੜੇ ਨੇ ਉਹਨਾਂ ਦੀ ਗਿਣਤੀ ਬਹੁਤ ਵੱਡੀ ਹੈ ਇੱਥੇ। ਤਾਂ ਲੱਗਦਾ ਅਗਲੇ ਕਈ ਦਿਨ ਲੱਗ ਜਾਣਗੇ ਕਿਸਾਨਾਂ ਨੂੰ ਆਪਣੇ ਸਾਧਨ ਇੱਥੋਂ ਲਿਜਾਣ ਦੇ ਲਈ। ਤਕਰੀਬਨ ਦਸ ਬਾਰਾਂ ਕਿੱਲਿਆਂ ਦੇ ਵਿੱਚ ਇਹ ਸਾਧਨ ਇੱਥੇ ਮੌਜੂਦ ਨੇ, ਚਾਹੇ ਕਿਸਾਨਾਂ ਦੇ ਟਰੈਕਟਰ ਹੋਣ, ਟਰਾਲੀਆਂ ਹੋਣ ਜਾਂ ਹੋਰ ਸਾਧਨ ਹੋਣ ਉਹਨਾਂ ਦੇ, ਜਿਸ ਤਰ੍ਹਾਂ ਪਾਣੀ ਵਾਲੀਆਂ ਟੈਂਕੀਆਂ ਨੇ, ਕੂਲਰ ਨੇ, ਏਸੀ ਨੇ, ਬਹੁਤ ਸਾਰਾ ਸਮਾਨ ਹੈ। ਹਾਲਾਂਕਿ ਬਹੁਤ ਸਾਰਾ ਸਮਾਨ ਕੁਝ ਲੋਕਾਂ ਵੱਲੋਂ ਉੱਥੋਂ ਚੋਰੀ ਵੀ ਕਰ ਲਿਆ ਗਿਆ ਹੈ। ਤਾਂ ਫਿਰ ਵੀ ਜਿਹੜੇ ਲੋਕ ਨੇ ਇੱਥੇ ਲਗਾਤਾਰ ਆਪਣੇ ਸਾਧਨਾਂ ਦੀ ਪਹਿਚਾਣ ਕਰ ਰਹੇ ਨੇ, ਆਪਣੇ ਸਾਧਨਾਂ ਦੀ ਉਹ ਆਪਣੇ ਸਾਧਨਾਂ ਨੂੰ ਇੱਥੋਂ ਉਹ ਲੈ ਕੇ ਵੀ ਜਾ ਰਹੇ ਨੇ। ਤਾਂ ਕੁਝ ਲੋਕ ਇੱਥੇ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਆਖਰ ਉਹ ਇੱਥੇ ਕੀ ਕਰ ਰਹੇ ਨੇ। ਸਿੰਘ ਸਾਹਿਬ, ਤੁਸੀਂ ਕੀ ਕਰ ਰਹੇ ਇੱਥੇ?
ਕੁਛ ਨਹੀਂ ਬਾਈ, ਸਮਾਨ ਭਾਲਣ ਆਏ ਸੀ ਆਪਣਾ।
ਕਿੱਥੋਂ ਆਏ ਹੋ ਜੀ?
ਅਸੀਂ ਉੱਭਿਆ ਤੋਂ ਆਏ ਹਾਂ।
ਅੱਛਾ, ਕੁਝ ਲੱਭਿਆ ਸਮਾਨ ਤੁਹਾਡਾ?
ਕੁਛ ਨਹੀਂ ਲੱਭਿਆ। ਸਾਡਾ ਪਿੰਡ ਤਾਂ ਵੈਸੇ ਜਨਾਲ, ਅਸੀਂ ਉੱਭਿਆ ਦੀ ਸੰਗਤ ਨਾਲ ਆਏ ਹਾਂ ਹੁਣ ਦੁਬਾਰਾ।
ਕਿੰਨੇ ਬੰਦੇ ਆਏ ਹੋ ਇੱਥੇ?
ਅਸੀਂ ਛੇ ਬੰਦੇ ਆਏ ਹਾਂ।
ਛੇ ਬੰਦੇ।
ਹਾਂਜੀ।
ਤਾਂ ਕੁਛ ਕੀ ਕੀ ਸੀ ਤੁਹਾਡਾ ਇੱਥੇ?
ਟਰਾਲੀ ਹੈ ਬਸ ਕੱਲੀ, ਓਨਲੀ।
ਮਿਲੀ ਨਹੀਂ ਟਰਾਲੀ?
ਨਹੀਂ ਮਿਲੀ ਨਹੀਂ ਜੀ।
ਕਿੰਨੇ ਫੁੱਟੀ ਟਰਾਲੀ ਸੀ ਤੁਹਾਡੀ?
ਬਾਰਾਂ ਫੁੱਟੀ ਨੋਰਮਲ ਆਪਣੀ ਬਸ।
ਤਾਂ ਉੱਥੇ ਉਹ ਖਨੌਰੀ ਕਿਹੜੀ ਜਗ੍ਹਾ ਦੇ ਉੱਤੇ ਉਹ ਮੌਜੂਦ ਸੀਗੀ ਟਰਾਲੀ?
ਜਮੀ ਸਟੇਜ ਤੋਂ ਥੋੜ੍ਹਾ ਜਿਹਾ ਪਿੱਛੇ ਜਿੱਥੇ ਆਪਣਾ ਬੋਰਡ ਲੱਗਾ ਸਾਈਨ ਬੋਰਡ, ਉੱਥੇ ਸੀਗੀ ਜੀ।
ਗੱਲ ਹੋਈ ਇੱਥੇ ਅਧਿਕਾਰੀਆਂ ਦੇ ਨਾਲ ਜਿਸ ਤਰੀਕਾ ਦੇ ਨਾਲ?
ਹੋਈ ਆ, ਕਹਿੰਦੇ ਇੱਥੇ ਦੇਖ ਲਓ ਜਾਂ ਕਹਿੰਦੇ ਪਤਾ ਨਹੀਂ ਇੱਕ ਮੰਡੀ 'ਚ ਬਣਾਇਆ ਇਹਨਾਂ ਨੇ ਕੋਈ ਆੜ, ਉੱਥੇ ਦੇਖ ਲਓ।
ਹਾਂ,
ਬਸ ਸਾਡੇ ਤਾਂ ਕੁਛ ਵੱਸ ਨਹੀਂ ਬਸ।
ਤਾਂ ਲਗਾਤਾਰ ਕਿਸਾਨ ਜਿਹੜੇ ਨੇ ਇੱਥੇ ਆਪਣੇ ਸਾਧਨਾਂ ਨੂੰ ਲੱਭ ਵੀ ਰਹੇ ਨੇ। ਇੱਕ ਬਹੁਤ ਵਿਸ਼ਾ ਚਿੰਤਾ ਦਾ ਵਿਸ਼ਾ ਵੀ ਹੈ। ਜਦੋਂ ਅਸੀਂ ਇਹ ਇਸ ਇਸ ਨੂੰ ਪੂਰੇ ਨੂੰ ਅਸੀਂ ਕਵਰ ਕਰ ਰਹੇ ਹਾਂ ਤਾਂ ਸਾਡਾ ਖੁਦ ਦਾ ਮਨ ਐਜ਼ ਏ ਜ਼ਿਮੀਂਦਾਰ ਹੋਣ ਦੇ ਨਾਤੇ, ਕਿਸਾਨਾਂ ਦੇ ਪੁੱਤਰ ਹੋਣ ਦੇ ਨਾਤੇ ਸਾਡਾ ਖੁਦ ਦਾ ਮਨ ਵੀ ਜਿਹੜਾ ਹੈ ਉਹ ਵੀ ਡਾਵਾਂਡੋਲ ਕਈ ਵਾਰੀ ਹੁੰਦਾ, ਅੱਖਾਂ ਨਮ ਹੋ ਜਾਂਦੀਆਂ ਨੇ ਸਾਡੀਆਂ। ਪਰ ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਉਣ ਲਗਾਤਾਰ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਜਿਹੜੇ ਨੇ ਉਹ ਰਾਤ ਨੂੰ ਆਪਣੇ ਸਾਧਨਾਂ ਨੂੰ ਤਲਾਸ਼ ਰਹੇ ਨੇ। ਤਾਂ ਇਹ ਉਹ ਕਿਸਾਨ ਸੀ ਜਿਹੜੇ ਸਾਡੇ ਨਾਲ ਗੱਲਬਾਤ ਕਰ ਰਹੇ ਸੀ। ਇੱਕ ਹੋਰ ਕਿਸਾਨ ਨੇ ਇਹ, ਇਹਨਾਂ ਨੇ ਖੁਦ ਨੂੰ ਕਿਸਾਨ ਦੱਸਿਆ, ਹਾਲਾਂਕਿ ਆਇਡੈਂਟੀਫਿਕੇਸ਼ਨ ਇਹਨਾਂ ਦੀ ਅਸੀਂ ਚੈੱਕ ਨਹੀਂ ਕੀਤੀ ਕਿਉਂਕਿ ਉਹਨਾਂ ਨੇ ਖੁਦ ਨੂੰ ਦੱਸਿਆ ਕਿ ਅਸੀਂ ਆਪਣੀ ਟਰਾਲੀ ਦੀ ਭਾਲ ਕਰ ਰਹੇ ਹਾਂ, ਅਸੀਂ ਆਪਣੇ ਸਾਧਨਾਂ ਦੀ ਜਿਹੜੀ ਇੱਥੇ ਭਾਲ ਕਰ ਰਹੇ ਹਾਂ ਕਿ ਸਾਡਾ ਸਾਧਨ ਜਿਹੜਾ ਹੈ ਉਹ ਕਿੱਥੇ ਹੈ। ਤਾਂ ਪੁਲਿਸ ਅਧਿਕਾਰੀ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਹੁਣ ਤੱਕ ਕਿੰਨੇ ਸਾਧਨ ਜਿਹੜੇ ਨੇ ਉਹ ਕਿਸਾਨਾਂ ਨੂੰ ਡਿਸਟਰੀਬਿਊਟ ਕਰ ਦਿੱਤੇ ਗਏ ਨੇ। ਬਹੁਤ ਵੱਡੇ ਲੈਵਲ ਤੇ ਕਿਸਾਨਾਂ ਦੇ ਵਾਹਨ ਜਿਹੜੇ ਨੇ ਉਹ ਇੱਥੇ ਮੌਜੂਦ ਨੇ। ਤਾਂ ਇਹ ਉਹ ਤਮਾਮ ਤਸਵੀਰਾਂ ਨੇ ਜਿਹੜੀਆਂ ਯਾਰਡ ਜਿਹੜਾ ਬਣਾਇਆ ਗਿਆ, ਡੰਪ ਕੀਤਾ ਜਾ ਰਿਹਾ ਉਸ ਦੇ ਵਿੱਚ ਸਮਾਨ। ਤਾਂ ਇਹ ਵਾਟਰ ਪਾਣੀ ਜਿਹੜਾ ਹੈ, ਵਾਟਰ ਟੈਂਕੀਆਂ ਜਿਹੜੀਆਂ ਨੇ ਉਹ ਵੀ ਇੱਥੇ ਮੌਜੂਦ ਨੇ। ਵੱਡੀ ਗਿਣਤੀ ਹੈ ਇਹਨਾਂ ਸਾਧਨਾਂ ਦੀ ਇੱਥੇ, ਵੱਡੀ ਗਿਣਤੀ ਦੇ ਵਿੱਚ ਹਜੇ ਵੀ ਸਾਧਨ ਇੱਥੇ ਮੌਜੂਦ ਨੇ ਜਿਨ੍ਹਾਂ ਦੀ ਗਿਣਤੀ ਸੈਂਕੜਿਆਂ ਦੇ ਵਿੱਚ ਹੈ। ਕਈ ਦਿਨ ਕਿਸਾਨਾਂ ਨੂੰ ਲੱਗ ਜਾਣਗੇ, ਹਾਲਾਂਕਿ ਅਲੱਗ-ਅਲੱਗ ਪਿੰਡਾਂ ਤੋਂ ਕਿਸਾਨ ਇੱਥੇ ਆਉਣੇ ਵੀ ਸ਼ੁਰੂ ਹੋਏ ਨੇ। ਲਗਾਤਾਰ ਅੱਜ ਸਾਰਾ ਦਿਨ ਪੰਜਾਬ ਪੁਲਿਸ ਵੱਲੋਂ ਆਪਣੇ ਵਾਹਨ ਜਿਹੜੇ ਨੇ, ਕਿਸਾਨਾਂ ਦੇ ਜਿਹੜੇ ਵਾਹਨ ਨੇ ਉਹਨਾਂ ਨੂੰ ਡਿਸਟਰੀਬਿਊਟ ਕੀਤੇ ਗਏ ਨੇ। ਤਾਂ ਮੈਂ ਉਸ ਕੈਂਪ ਦੀ ਵੀ ਤਸਵੀਰ ਦਿਖਾ ਦਿੰਦਾ ਤੁਹਾਨੂੰ ਜਿੱਥੇ ਪੁਲਿਸ ਜਿਹੜੀ ਹੈ ਉਹ ਸਾਧਨਾਂ ਦੀ ਸ਼ਨਾਖਤ ਕਰਦੀ ਹੈ, ਉਹਨਾਂ ਲੋਕਾਂ ਦੀ ਵੀ ਸ਼ਨਾਖਤ ਕਰਦੀ ਹੈ। ਇੱਕ ਬਜ਼ੁਰਗ ਆਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਰਹੇ। ਸਿੰਘ ਸਾਹਿਬ, ਮਿਲਿਆ ਸਾਧਨ ਤੁਹਾਡਾ?
ਸਰ ਟਰਾਲੀ ਇੱਕ ਤਾਂ ਟਰਾਲੀ ਗੁੰਮ ਹੋ ਗਈ।
ਕਿਹੜੇ ਪਿੰਡ ਤੋਂ ਤੁਸੀਂ?
ਬਾਦਰੇ ਤੋਂ ਜੀ, ਬਰਨਾਲਾ ਜ਼ਿਲ੍ਹਾ।
ਪਿੰਡ ਦੱਸਿਓ ਦੁਬਾਰਾ।
ਬਰਨਾਲਾ ਜ਼ਿਲ੍ਹਾ, ਪਿੰਡ ਪਿੰਡ ਬਾਦਰਾ।
ਬਦਰਾ ਪਿੰਡ।
ਹਾਂਜੀ ਹਾਂਜੀ।
ਇੱਕ ਟਰਾਲੀ ਤੁਹਾਡੀ ਹੋਈ ਹੈ?
ਹਾਂ, ਚਾਰ ਲੱਖ ਦੀ ਟਰਾਲੀ ਗੁੰਮ ਹੋ ਗਈ ਸਾਡੀ। ਸਾਡੇ ਜਿਹੜਾ ਟਰਾਲੀ ਸਮਾਨ ਸੀ ਉੱਥੇ ਲਾਹਿਆ ਪਿਆ।
ਟਰਾਲੀ ਤੁਹਾਡੀ ਉੱਥੇ ਖਨੌਰੀ ਬਾਰਡਰ ਕਿਸ ਜਗ੍ਹਾ ਉੱਪਰ ਲੱਗੀ ਹੋਈ ਹੈ?
ਖਨੌਰੀ ਬਾਰਡਰ ਸਟੇਜ ਦੇ ਨਾਲ ਇੱਧਰਲੇ ਪਾਸੇ ਜੀ, ਸਟੇਜ ਪਰਲੇ ਪਾਸੇ, ਟਰਾਲੀ ਇੱਧਰਲੇ ਪਾਸੇ ਸੀਗੀ।
ਹੋਰ ਜਗ੍ਹਾ ਵੀ ਨੇ ਕਈ ਜਿੱਥੇ ਸਾਧਨ ਜਿਹੜੇ ਨੇ ਉਹ ਸਟੋਰ ਕੀਤੇ ਗਏ ਨੇ ਤੇ ਉੱਥੋਂ ਲਗਾਤਾਰ ਸਾਧਨ ਆਪਣੇ ਪਹਿਚਾਣ ਕੇ ਲੋਕ ਲਿਜਾ ਵੀ ਰਹੇ ਨੇ। ਅਧਿਕਾਰੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਲਵ ਸਿੰਘ ਜੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਸਥਿਤੀ ਨੂੰ ਜਾਣਾਂਗੇ। ਜਦ ਕਿ ਮੈਂ ਕੈਮਰਾਮੈਨ ਨੂੰ ਕਹੂੰਗਾ ਜਦ ਤੱਕ ਆਫੀਸਰ ਗੱਲ ਕਰਦੇ ਨੇ ਤਸਵੀਰਾਂ ਦਿਖਾ ਦਿੱਤੀਆਂ ਜਾਣ। ਲਗਾਤਾਰ ਇਹ ਉਹ ਸਾਧਨ ਨੇ ਜਿਹੜੇ ਕਿਸਾਨਾਂ ਦੇ ਇੱਥੇ ਖਨੌਰੀ ਬਾਰਡਰ ਤੋਂ ਟੋਚਨ ਕਰਕੇ ਇੱਥੇ ਲਿਆਂਦੇ ਗਏ ਨੇ ਤੇ ਕਿਸਾਨ ਲਗਾਤਾਰ ਆਪਣੇ ਸਾਧਨਾਂ ਨੂੰ ਇੱਥੇ ਲੱਭ ਵੀ ਰਹੇ ਨੇ। ਦਿੱਕਤਾਂ ਦਾ ਦੌਰ ਕਿਸਾਨਾਂ ਦਾ ਸ਼ੁਰੂ ਹੈ, ਕਿਉਂਕਿ ਬਹੁਤ ਸਾਰੇ ਸਾਧਨ ਕਿਸਾਨਾਂ ਦੇ ਗੁੰਮ ਵੀ ਹੋਏ ਨੇ। ਤਾਂ ਅਸੀਂ ਗੱਲਬਾਤ ਕਰਾਂਗੇ, ਉਸ ਤੋਂ ਪਹਿਲਾਂ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕਰਾਂਗੇ ਕਿ ਕਿੰਨੇ ਸਾਧਨ ਜਿਹੜੇ ਨੇ ਹੁਣ ਤੱਕ ਕਿਸਾਨਾਂ ਨੂੰ ਡਿਸਟਰੀਬਿਊਟ ਕਰ ਦਿੱਤੇ ਗਏ ਨੇ। ਬਹੁਤ ਸਾਰੇ ਟਰੈਕਟਰ ਨੇ, ਬਹੁਤ ਸਾਰੇ ਟਰਾਲੀਆਂ ਨੇ ਔਰ ਇੱਕ ਵੱਡਾ ਮਤਲਬ ਇਨਵੈਸਟਮੈਂਟ ਕੀਤੀ ਹੋਵੇਗੀ ਕਿਸਾਨਾਂ ਨੇ। ਟਰੈਕਟਰ ਜਿਹੜੇ ਨੇ, ਸਵਰਾਜ ਟਰੈਕਟਰ ਹੈ, ਉਨਾਹਠ ਗਿਆਰਾਂ ਟਰੈਕਟਰ ਹੈ, ਆਇਸ਼ਰ ਟਰੈਕਟਰ ਹੈ, ਫੋਰਡ ਟਰੈਕਟਰ ਹੈ, ਫਾਰਮ ਟਰੈਕ ਟਰੈਕਟਰ ਹੈ, ਤਾਂ ਮਹਿੰਦਰਾ ਦੇ ਕਈ ਟਰੈਕਟਰ ਇੱਥੇ ਮੌਜੂਦ ਨੇ। ਤਾਂ ਉਹ ਤਮਾਮ ਤਸਵੀਰਾਂ ਨੇ ਜਿਹੜੀਆਂ ਉਸ ਯਾਰਡ ਦੀਆਂ ਨੇ, ਜਿੱਥੇ ਕਿਸਾਨਾਂ ਦਾ ਜਿਹੜਾ ਸਮਾਨ ਹੈ। ਅਸੀਂ ਇੱਕ ਟਰਾਲੀ ਦੀ ਤਸਵੀਰ ਵੀ ਤੁਹਾਨੂੰ ਦਿਖਾਉਂਦੇ ਕਿ ਟਰਾਲੀ ਦੇ ਵਿੱਚ ਸਮਾਨ ਜਿਹੜਾ ਹੈ ਉਹ ਕਿਸ ਲੈਵਲ ਦੇ ਉੱਤੇ ਹੈ। ਟਰਾਲੀ ਦੇ ਵਿੱਚ ਸਮਾਨ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਮਾਤਰਾ ਦੇ ਵਿੱਚ ਹੈ। ਉਹ ਉਹ ਕਿਸਾਨਾਂ ਦਾ ਇਹ ਸਮਾਨ ਨੇ ਜਿਹੜੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਦਾ ਖਨੌਰੀ ਮੋਰਚੇ ਦੇ ਉੱਤੇ ਕੰਮ ਆਉਂਦੇ ਸੀ। ਇਹ ਡੱਬੇ ਨੇ, ਤਾਂ ਰਜ਼ਾਈਆਂ ਵਗੈਰਾ ਨੇ, ਇਹਨਾਂ ਦੇ ਗੱਦੇ ਨੇ, ਕਣਕ ਵੀ ਪਈ ਹੈ। ਮੈਂ ਇਹ ਕਹੂੰਗਾ ਕਿ ਤਸਵੀਰਾਂ ਹੋਰ ਵੀ ਦਿਖਾਈਆਂ ਜਾਣ। ਕਣਕ ਹੈ, ਆਟਾ ਹੈ। ਕਿਸਾਨ ਲੰਮੀ ਤਿਆਰੀ ਦੇ ਵਿੱਚ ਸੀ, ਕਿਸਾਨ ਇੱਥੇ ਲੰਮੀ ਤਿਆਰੀ ਕਰਕੇ ਬੈਠੇ ਸੀ। ਬਿਲਕੁਲ ਰਾਸ਼ਨ ਦੇ ਨਾਲ ਫੁੱਲ ਟਰਾਲੀ ਹੈ ਜਿਹੜੀ ਫਰੰਟ ਉੱਤੇ ਇਹ ਖੜੀ ਹੈ, ਤਾਂ ਇਸ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਟਰਾਲੀਆਂ ਇੱਥੇ ਮੌਜੂਦ ਨੇ। ਮੈਂ ਜਿਸ ਤਰ੍ਹਾਂ ਟਰੈਕਟਰਾਂ ਦੀ ਗੱਲ ਕੀਤੀ ਸੀ, ਤਾਂ ਇੱਕ ਨਿਊ ਹਾਲੈਂਡ ਟਰੈਕਟਰ ਹੈ। ਇਹ ਨਿਊ ਹਾਲੈਂਡ ਟਰੈਕਟਰ ਦੀ ਤਸਵੀਰ ਹੈ, ਦੇਖ ਸਕਦੇ ਹੋ ਤੁਸੀਂ। ਤਾਂ ਇਸ ਨੂੰ ਅਸੀਂ ਅੱਗੇ ਤੋਂ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਪੂਰਾ ਵੱਡਾ ਟਰੈਕਟਰ ਹੈ ਜੀ, ਪਚਵੰਜਾ ਸੌ ਨਿਊ ਹਾਲੈਂਡ ਟਰੈਕਟਰ ਹੈ। ਇਸ ਤਰ੍ਹਾਂ ਦੇ ਸੈਂਕੜੇ ਟਰੈਕਟਰ ਟਰਾਲੀਆਂ ਜਿਹੜੇ ਇੱਥੇ ਮੌਜੂਦ ਨੇ। ਤਾਂ ਮਹਿੰਦਰਾ, ਇੱਧਰ ਵੀ ਤਸਵੀਰ ਦਿਖਾ ਦਿਓ। ਤਾਂ ਇਹ ਵੀ ਇੱਕ ਟਰੈਕਟਰ ਹੈ, ਪੁਰਾਣੇ ਓਲਡ ਮਾਡਲ ਟਰੈਕਟਰ ਵੀ ਇੱਥੇ ਕਾਫੀ ਗਿਣਤੀ ਦੇ ਵਿੱਚ ਮੌਜੂਦ ਨੇ। ਲਗਾਤਾਰ ਕਿਸਾਨ ਜਿਹੜੇ ਨੇ ਉਹ ਇੱਥੋਂ ਆਪਣੇ ਸ਼ਨਾਖਤੀ ਕਾਰਡ ਦਿਖਾ ਕੇ ਸਾਧਨ ਲਿਜਾ ਵੀ ਰਹੇ ਨੇ। ਕਈਆਂ ਨੂੰ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਕਿਸਾਨਾਂ ਦਾ ਕਹਿਣਾ ਕਿ ਉਹਨਾਂ ਦੇ ਸਾਧਨ ਜਿਹੜੇ ਨੇ ਉਹ ਗੁੰਮ ਵੀ ਹੋਏ ਨੇ। ਤਾਂ ਇੱਕ ਕਿਸਾਨ ਹੋਰ ਜਿਹੜਾ ਉਹ ਟਰੈਕਟਰ ਲੈ ਕੇ ਆ ਰਹੇ ਨੇ, ਤਾਂ ਉਹ ਹੁਣ ਇੱਥੇ ਆਪਣੀ ਸ਼ਨਾਖਤ ਜਿਹੜੀ ਆ ਉਹ ਕਰਵਾਉਣਗੇ। ਸ਼ਨਾਖਤ ਕਰਾਉਣ ਤੋਂ ਬਾਅਦ ਆਪਣੇ ਸਾਧਨ ਨੂੰ ਇੱਥੋਂ ਲੈ ਕੇ ਜਾਣਗੇ। ਤਾਂ ਸਾਡੀ ਕਿਸਾਨਾਂ ਨੂੰ ਅਪੀਲ ਵੀ ਹੈ, ਸਾਡੇ ਚੈਨਲ ਦੇ ਰਾਹੀਂ ਅਸੀਂ ਅਪੀਲ ਵੀ ਕਰਦੇ ਹਾਂ ਕਿ ਉਹ ਵੱਡੀ ਮਾਤਰਾ ਦੇ ਵਿੱਚ ਇੱਥੇ ਆਉਣ, ਆਪੋ ਆਪਣੇ ਸਾਧਨਾਂ ਦੀ ਸ਼ਨਾਖਤ ਕਰਨ ਤੇ ਆਪਣੇ ਘਰਾਂ ਨੂੰ ਲੈ ਜਾਣ, ਕਿਉਂਕਿ ਚੋਰੀ ਦਾ ਵੀ ਡਰ ਬਣਿਆ ਰਹਿੰਦਾ, ਕਿਤੇ ਨਾ ਕਿਤੇ ਜਾ ਕੇ ਉਹਨਾਂ ਦੇ ਸਾਧਨ ਚੋਰੀ ਹੋਣ ਦਾ ਵੀ ਖਦਸ਼ਾ ਰਹਿੰਦਾ ਕਿ ਉਹਨਾਂ ਦਾ ਸਾਧਨ ਚੋਰੀ ਨਾ ਹੋ ਜਾਵੇ। ਤਾਂ ਪੁਲਿਸ ਅਫਸਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਹੁਣ ਤੱਕ ਕਿੰਨੇ ਸਾਧਨ ਜਿਹੜੇ ਨੇ ਉਹ ਕਿਸਾਨਾਂ ਨੂੰ ਡਿਸਟਰੀਬਿਊਟ ਕੀਤੇ ਗਏ ਨੇ।
ਸਰ, ਕਿੰਨੇ ਸਾਧਨ ਹੁਣ ਤੱਕ ਕਿਸਾਨਾਂ ਨੂੰ ਜਿਹੜੇ ਨੇ ਡਿਸਟ੍ਰੀਬਿਊਟ ਕੀਤੇ?
ਬਾਈ ਜੀ, ਟੋਟਲ ਅੱਜ ਤੱਕ ਇੱਕ ਸੌ ਬਿਆਲੀ ਦੇ ਤੇ ਅਸੀਂ ਕੱਲ੍ਹ ਅਠਾਰਾਂ ਦਿੱਤੇ ਗਏ ਸੀ, ਅੱਜ ਇੱਕ ਸੌ ਚੌਵੀ ਦੇ ਤੇ ਨੇ।
ਕੀ ਕੀ ਉਹਨਾਂ ਦੇ ਮਤਲਬ ਜਿਹੜੇ ਜ਼ਰੂਰੀ ਡਾਕੂਮੈਂਟਸ ਨੇ ਉਹ ਦੇਖੇ ਜਾਂਦੇ?
ਉਹਨਾਂ ਦੇ ਆਧਾਰ ਕਾਰਡ ਜੀ, ਜਿਹਦਾ ਟਰੈਕਟਰ ਨਾਂ ਹੈ ਜਾਂ ਟਰਾਲੀ ਦਾ ਮਾਲਕ ਹੈ ਉਹਦਾ ਆਧਾਰ ਕਾਰਡ, ਤੇ ਇੱਕ ਗਵਾਹ ਪਿੰਡ ਦਾ ਕੋਈ ਜਾਂ ਗੁਆਂਢ ਦਾ ਜਿਹੜਾ ਕਿਸੇ ਨੂੰ ਜਾਣਦਾ ਹੋਵੇ ਉਹਨਾਂ ਨੂੰ ਵੀ। ਹਾਂ ਜੀ,
ਤਾਂ ਸਰ, ਜਿਹੜਾ ਟਰੈਕਟਰ ਟਰਾਲੀ ਜਿਸ ਤਰ੍ਹਾਂ ਇਹ ਲੈ ਕੇ ਜਾ ਰਹੇ ਨੇ, ਉਹਦੀ ਫੋਟੋ ਵਗੈਰਾ ਵੀ ਕੀਤੀ ਜਾਂਦੀ ਹੈ ਕਿ ਕਿਸ ਤਰ੍ਹਾਂ ਕੋਈ ਗਲਤ ਬੰਦਾ ਉਸ ਨੂੰ ਲਿਜਾ ਕੇ ਸੇਲ ਨਾ ਕਰ ਦੇਵੇ, ਜਾਂ ਇਹ ਵੀ ਕਿਹਾ ਜਾਂਦਾ ਕਿ ਇਹਨੂੰ ਤੁਸੀਂ ਆਪਣੇ ਕੋਲ ਰੱਖੋਗੇ, ਕਿਤੇ ਇਹਨੂੰ ਸੇਲ ਨਹੀਂ ਕਰਨਾ ਜਦ ਤੱਕ ਕਿ ਤੁਸੀਂ ਸਾਰੇ ਟਰੈਕਟਰ ਜਿਹੜੇ ਨੇ ਉਹ ਡਿਸਟਰੀਬਿਊਟ ਨਹੀਂ ਹੋ ਜਾਂਦੇ, ਤੁਸੀਂ ਇਹਨੂੰ ਸੇਲ ਨਹੀਂ ਕਰੋਗੇ, ਕਿਉਂਕਿ ਕਿਸੇ ਹੋਰ ਦਾ ਵੀ ਜਾ ਸਕਦਾ।
ਹਾਂ ਅਸੀਂ ਬਾਈ ਜੀ ਅਸੀਂ ਇਸੇ ਕਰਕੇ ਆਧਾਰ ਕਾਰਡ ਲੈਂਦੇ ਹਾਂ ਤੇ ਅਸੀਂ ਬਾਕਾਇਦਾ ਫੋਟੋਗ੍ਰਾਫੀ ਕਰਦੇ ਹਾਂ ਉਹਨਾਂ ਦੀ ਟਰੈਕਟਰ ਟਰਾਲੀ ਦੇ ਸਾਹਮਣੇ ਖੜਾ ਕੇ। ਹਾਂਜੀ,
ਤਾਂ ਹੋਰ ਕੋਈ ਜਿਹੜੀਆਂ ਤੁਹਾਨੂੰ ਪੁਲਿਸ ਵੱਲੋਂ ਹਦਾਇਤਾਂ ਨੇ ਉਹ ਕੀ ਕੀ ਨੇ ਸਰ ਇਹਦੇ ਸੰਬੰਧ ਵਿੱਚ?
ਸਾਨੂੰ ਇਹ ਹਦਾਇਤਾਂ ਨੇ ਵੀ ਕਾਗਜ਼ ਚੈੱਕ ਕਰਕੇ, ਆਰ ਸੀ ਚੈੱਕ ਕਰਕੇ ਹੀ ਫਿਰ ਸਮਾਨ ਮੁਹੱਈਆ ਕਰਾਉਣਾ ਇਹਨਾਂ ਨੂੰ।
ਬਹੁਤ ਸਾਰੇ ਟਰੈਕਟਰਾਂ ਦੀਆਂ ਸਰ ਆਰਸੀ ਦੀ ਸਮੱਸਿਆ ਰਹਿੰਦੀ ਹੈ ਅਕਸਰ ਜੱਟਾਂ ਨੂੰ, ਕਿਸਾਨਾਂ ਨੂੰ, ਤਾਂ ਫਿਰ ਉਹਦੇ ਆਰਸੀ ਨਾ ਹੋਣ ਦੇ ਬਾਵਜੂਦ ਤੁਸੀਂ ਕਿਹੜਾ ਬਦਲਵਾਂ ਡਾਕੂਮੈਂਟਸ ਲੈ?
ਜੇਕਰ ਆਰ ਸੀ ਨਹੀਂ ਹੁੰਦੀ ਬਾਈ ਜੀ, ਤਾਂ ਉਹ ਕੋਈ ਹੋਰ ਪ੍ਰੂਫ ਦਿੰਦਾ ਹੈ, ਜਾਂ ਕੋਈ ਪਿੰਡ ਦੇ ਨੰਬਰਦਾਰ ਤੋਂ ਲਿਖਾ ਕੇ ਲਿਆਉਂਦਾ ਜਾਂ ਪਿੰਡ ਦੇ ਸਰਪੰਚ ਤੋਂ ਲਿਖਾ ਕੇ ਲਿਆਉਂਦਾ। ਅਸੀਂ ਉਸ ਕਰਕੇ ਉਹਨਾਂ ਨੂੰ ਟਰੈਕਟਰ ਮੁਹੱਈਆ ਕਰਾਉਂਦੇ ਹਾਂ।
ਤਾਂ ਪੁਲਿਸ ਅਧਿਕਾਰੀਆਂ ਨਾਲ ਵੀ ਸਾਡੀ ਗੱਲਬਾਤ ਹੋਈ ਹੈ ਕਿ ਉਹ ਪੂਰੀ ਤਹਿਕੀਕਾਤ ਤੋਂ ਬਾਅਦ ਕਿਸਾਨਾਂ ਨੂੰ ਉਹਨਾਂ ਦੇ ਸਾਧਨ ਜਿਹੜੇ ਨੇ ਉਹ ਡਿਸਟਰੀਬਿਊਟ ਕਰਦੇ ਨੇ। ਜੇਕਰ ਕਿਸੇ ਟਰੈਕਟਰ ਦਾ ਉਹਦਾ ਡਾਕੂਮੈਂਟਸ ਮੌਜੂਦ ਨਹੀਂ ਹੈਗਾ ਤਾਂ ਪਿੰਡ ਦਾ ਨੰਬਰਦਾਰ, ਸਰਪੰਚ ਜਾਂ ਕੋਈ ਉਹਦਾ ਹੋਰ ਜ਼ਰੂਰੀ ਡਾਕੂਮੈਂਟਸ ਜਿਹੜਾ ਉਹ ਇੱਥੇ ਪੁਲਿਸ ਵੱਲੋਂ ਲਿਆ ਜਾਂਦਾ, ਤਾਂ ਉਸ ਤੋਂ ਉਸ ਤੋਂ ਬਾਅਦ ਜਿਹੜਾ ਉਹ ਉਹਨਾਂ ਨੂੰ ਦਿੱਤਾ ਜਾਂਦਾ ਹੈ, ਸਾਧਨ ਉਹਨਾਂ ਦੇ ਹਵਾਲੇ ਕਰ ਦਿੱਤਾ ਜਾਂਦਾ। ਤਾਂ ਇੱਕ ਪੁਖਤਾ ਜਿਹੜਾ ਪ੍ਰਬੰਧ ਹੈ ਪੰਜਾਬ ਪੁਲਿਸ ਦੇ ਵੱਲੋਂ ਇਸ ਵਕਤ ਇੱਥੇ ਕੀਤਾ ਜਾਂਦਾ। ਕਿਸਾਨ ਲਗਾਤਾਰ ਸਾਡੇ ਨਾਲ ਜੁੜਨ ਦੀ ਕੋਸ਼ਿਸ਼ ਕਰ ਰਹੇ ਨੇ, ਇਹਨਾਂ ਨਾਲ ਗੱਲਬਾਤ ਵੀ ਕਰ ਲੈਂਦੇ। ਹਾਂਜੀ, ਕੀ ਕਹਿਣਾ ਚਾਹੁੰਦੇ?
ਚੱਲ ਜੀ, ਇਹ ਸਾਡੀ ਟਰਾਲੀ ਸਮਾਨ ਉੱਥੋਂ ਚਾਰ ਟਰਾਲੇ ਸਾਡੇ ਧਰਨੇ 'ਚ, ਤਿੰਨ ਟਰਾਲੀਆਂ ਸਭ ਲੱਭ ਗਏ ਸਾਨੂੰ। ਇੱਕ ਟਰਾਲੀ ਮੈਂ ਰਾਤ ਮੋਟਰ ਤੇ ਕੱਢਤੀ ਕਿਸੇ ਦੇ, ਇੱਕ ਟੈਂਕੀ ਪਾਣੀ ਦੀ ਕੱਢਤੀ ਸੀ, ਤਿੰਨ ਟਰਾਲੀਆਂ ਇੱਥੇ ਆ ਗਏ ਸੀ, ਦੋ ਟਰਾਲੀਆਂ ਇੱਥੋਂ ਮਿਲ ਗਈਆਂ। ਜਿਹੜੀ ਚੌਥੀ ਟਰਾਲੀ ਸੀ ਦੋ ਲੱਖ ਦੀ ਟਰਾਲੀ ਸੀ ਉਹ ਦੂਰੇ ਟਰਾਲੀ ਵਾਲੀ।
ਨਹੀਂ ਨਹੀਂ ਸਰ, ਇਹਦੇ ਇਹਦਾ ਬਦਲਵਾਂ ਪ੍ਰਬੰਧ ਵੀ ਹੈ ਸ਼ਾਇਦ ਕਿਤੇ ਹੋਰ ਵੀ ਸਮਾਨ।
ਜਿਹੜਾ ਟਰਾਲੀ ਦੇ ਵਿੱਚ ਸਮਾਨ ਸੀਗਾ ਜੀ,
ਨਹੀਂ ਨਹੀਂ ਨਹੀਂ, ਟਰਾਲੀਆਂ ਟਰੈਕਟਰ ਸਿਰਫ ਇਸੇ ਜਗ੍ਹਾ ਦੇ ਉੱਤੇ ਹੀ ਨੇ ਜਾਂ ਹੋਰ ਜਗ੍ਹਾ ਵੀ?
ਅਸੀਂ ਸਾਰੇ ਘੁੰਮ ਲਏ ਜੀ।
ਮੈਂ ਅਸੀਂ ਗੱਲਬਾਤ ਵੀ ਕਰਦੇ ਹਾਂ। ਇੱਕ ਮਿੰਟ ਸਰ, ਸਾਨੂੰ ਦੁਬਾਰਾ ਦੇ ਦਿਓ, ਸੌਰੀ, ਕਿ ਜਿਹੜਾ ਯਾਰਡ ਬਣਾਇਆ ਗਿਆ, ਡੰਪ ਕੀਤੇ ਜਾ ਰਹੇ ਨੇ, ਇਸ ਤੋਂ ਬਿਨਾਂ ਬਦਲਵਾਂ ਵੀ ਕੋਈ ਪ੍ਰਬੰਧ ਹੈਗਾ ਕਿਤੇ ਹੋਰ ਵੀ ਨੇ?
ਇਸ ਬਾਰੇ ਨਹੀਂ ਸਾਨੂੰ ਪਤਾ ਜੀ, ਸਾਡੀ ਇੱਥੇ ਅਸੀਂ ਬਾਹਰੋਂ ਆਏ, ਸਾਡੀ ਇੱਥੇ ਡਿਊਟੀ ਲੱਗੀ, ਸਾਨੂੰ ਤਾਂ ਇਸ ਬਾਰੇ ਪਤਾ ਹੈ।
ਤਾਂ ਮੁਲਾਜ਼ਮਾਂ ਦਾ ਕਹਿਣਾ ਕਿ ਸਾਨੂੰ ਇਸ ਬਾਰੇ ਕੋਈ ਜ਼ਿਆਦਾ ਪੁਖਤਾ ਜਾਣਕਾਰੀ ਨਹੀਂ ਹੈ, ਪਰ ਫਿਲਹਾਲ ਜਿਹੜਾ ਸਾਡੀ ਮੀਡੀਆ ਦੀ ਨਿਗਾਹ ਦੇ ਵਿੱਚ ਹੈ, ਜਿਹੜਾ ਸਾਨੂੰ ਪਤਾ ਹੈ, ਉਹ ਇਹੀ ਯਾਰਡ ਹੈ ਜਿੱਥੇ ਕਿਸਾਨਾਂ ਦਾ ਸਮਾਨ ਜਿਹੜਾ ਖਨੌਰੀ ਤੋਂ ਜਿੰਨਾ ਵੀ ਉੱਥੋਂ ਟੋਚਨ ਕਰਕੇ ਇੱਥੇ ਲਿਆਂਦਾ ਗਿਆ ਉਹਨੂੰ। ਤਾਂ ਇਹ ਖਨੌਰੀ ਤੋਂ ਮਹਿਜ ਤਿੰਨ ਕਿਲੋਮੀਟਰ ਪਾਤੜਾਂ ਵਾਲੀ ਸਾਈਡ ਦਿੱਲੀ ਸੰਗਰੂਰ ਕੌਮੀ ਮਾਰਗ ਦੇ ਉੱਪਰ ਯਾਰਡ ਹੈਗਾ ਤੇ ਉੱਥੇ ਹੀ ਕਿਸਾਨਾਂ ਦੇ ਜਿਹੜੇ ਨੇ ਸਾਧਨ ਡਿਸਟਰੀਬਿਊਟ ਕੀਤੇ ਜਾ ਰਹੇ ਨੇ। ਪੁਲਿਸ ਦਾ ਇੱਕ ਬਕਾਇਦਾ ਤੌਰ ਤੇ ਪੱਕਾ ਕੈਂਪ ਹੈ। ਮੈਂ ਕਹੂੰਗਾ ਕਿ ਇਹ ਤਸਵੀਰ ਵੀ ਦਿਖਾ ਦਿੱਤੀ ਜਾਵੇ। ਹੁਣੇ ਹੁਣੇ ਕਿਸਾਨ ਦੀ ਤਸਵੀਰ ਹੋਈ ਹੈ ਬਕਾਇਦਾ, ਹੁਣ ਇਹਨਾਂ ਦੇ ਡਾਕੂਮੈਂਟਸ ਵਗੈਰਾ ਜਿਹੜੇ ਨੇ ਉਹ ਚੈੱਕ ਹੋਣਗੇ। ਤਾਂ ਇਹ ਦੇਖੋ ਕਿਸ ਤਰੀਕੇ ਦੇ ਨਾਲ ਜਿਹੜਾ ਹੈ, ਅਹ, ਪੂਰੀ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਉਸ ਤੋਂ ਬਾਅਦ ਹੀ ਸਾਧਨ ਜਿਹੜੇ ਨੇ ਉਹ ਡਿਸਟ੍ਰੀਬਿਊਟ ਕੀਤੇ ਜਾ ਰਹੇ ਨੇ। ਤੇ ਇਹ ਖਨੌਰੀ ਬਾਰਡਰ ਦੀ ਇੱਕ ਤਸਵੀਰ ਹੈ। ਪੂਰੇ ਪ੍ਰੂਫ ਜਿਹੜੇ ਨੇ ਉਹ ਲਏ ਜਾ ਰਹੇ ਨੇ। ਪ੍ਰੂਫ ਲੈਣ ਤੋਂ ਬਾਅਦ ਹੀ ਜਿਹੜਾ ਹੈ ਉਹ ਇੱਥੋਂ ਕਿਸਾਨਾਂ ਨੂੰ ਅ, ਅ, ਸਾਧਨ ਜਿਹੜੇ ਨੇ ਉਹ ਡਿਸਟ੍ਰੀਬਿਊਟ ਕੀਤੇ ਜਾ ਰਹੇ ਨੇ ਔਰ ਬੜੀ ਪੁਖਤਾ ਅਰੇਂਜਮੈਂਟ ਹੈ ਜਿਹੜਾ ਸਰਕਾਰ ਦੇ ਵੱਲੋਂ ਅ, ਕੀਤਾ ਗਿਆ ਹੈ। ਪੂਰੇ ਅਧਿਕਾਰੀ ਜਿਹੜੇ ਨੇ ਪੂਰੀ ਮੁਸਤੈਦੀ ਦੇ ਨਾਲ ਪੂਰੀ ਰਾਤ ਇੱਥੇ ਡਟੇ ਰਹਿੰਦੇ ਨੇ। ਤਾਂ ਕਿਸਾਨ ਨੂੰ ਇੱਕ ਸਾਧਨ ਮਿਲਿਆ, ਗੱਲਬਾਤ ਵੀ ਕਰ ਲੈਂਦੇ ਹਾਂ। ਸਿੰਘ ਸਾਹਿਬ, ਕਿਹੜੇ ਪਿੰਡ? ਸਿੰਘ ਸਾਹਿਬ, ਇੱਕ ਮਿੰਟ ਦਿਓ ਜੀ ਸਾਨੂੰ। ਕਿਹੜੇ ਪਿੰਡ ਤੋਂ ਆਏ ਸਰ?
ਅਸੀਂ ਫਾਜ਼ਿਲਕਾ ਤੋਂ।
ਫਾਜ਼ਿਲਕਾ ਤੋਂ।
ਹਾਂਜੀ,
ਇਹ ਕਿਹੜੇ ਕਿਹੜੇ ਸਾਧਨ ਸੀਗੇ ਤੁਹਾਡੇ ਇੱਥੇ, ਅ, ਉਹ ਬੋਲਿਓ।
ਸਾਡੇ ਜੀ ਸਾਧਨ ਤਕਰੀਬਨ ਅਸੀਂ ਲਈ ਚੱਲੇ ਹਾਂ, ਟਰਾਲੀਆਂ ਹੈਗੀਆਂ ਸੀ ਪੰਜ ਛੇ ਸਾਡੇ ਆਪਣੇ ਡਿਸਟ੍ਰਿਕਟ ਫਾਜ਼ਿਲਕਾ ਦੀਆਂ, ਫਾਜ਼ਿਲਕਾ ਬਲਾਕ ਦੀਆਂ, ਅਤੇ ਕੁਛ ਹੈਗੀਆਂ ਸਾਡੇ ਵਰਨੀ ਵਾਲੇ ਬਲਾਕ ਦੀਆਂ, ਉਹ ਵੀ ਅਜੇ ਲਈ ਜਾਂਦੇ ਆ। ਅਤੇ ਅਸੀਂ ਫਾਜ਼ਿਲਕਾ ਵਾਲੇ ਤਾਂ ਤਕਰੀਬਨ ਅੱਜ ਲਈ ਚੱਲੇ ਹਾਂ, ਚਾਰ ਪੰਜ ਟਰਾਲੀਆਂ ਰਹਿ ਗਈਆਂ, ਉਹ ਸਵੇਰੇ ਜਾਂਦੀਆਂ ਰਹਿਣਗੀਆਂ।
ਹੁਣ ਹੁਣ ਤੁਹਾਡੇ ਕੋਲੋਂ ਕਿਹੜੇ ਕਿਹੜੇ ਡਾਕੂਮੈਂਟਸ ਲੈ ਗਏ ਨੇ, ਹੁਣ ਕਿਹੜਾ ਸਾਧਨ ਲੈ ਕੇ ਚੱਲੇ ਹੋ?
ਅਸੀਂ ਜੀ ਟਰਾਲੀਆਂ ਹੀ ਆਪਦੀਆਂ ਲੈ ਕੇ ਚੱਲੇ ਹਾਂ ਅਤੇ ਸਾਡੇ ਤੋਂ ਆਧਾਰ ਕਾਰਡ ਵਗੈਰਾ ਲਿਆ ਆਪਦਾ ਅਤੇ ਨਾਲ ਫੋਟੋ ਫਾਟੋ ਖਿੱਚ ਲਈ ਸਾਡੀ, ਨਾਲ ਮੋਬਾਈਲ।
ਤੇ ਤੁਹਾਡੇ ਟਰੈਕਟਰ ਵਗੈਰਾ ਵੀ ਸੀ ਇੱਥੇ?
ਟਰੈਕਟਰ ਹੈਗੇ ਸੀ ਇੱਕ ਦੋ, ਉਹ ਵੀ ਲੈ ਗਏ।
ਮਤਲਬ ਤੁਸੀਂ ਸੰਤੁਸ਼ਟ ਹੋ ਜਿਹੜੀ ਕਾਰਵਾਈ ਹੁਣ ਚੱਲ ਰਹੀ ਹੈ ਉੱਤੋਂ ਸੁਣ? ਹਾਂਜੀ,
ਇਹ ਸਾਨੂੰ ਬਿਹਤਰ ਆ।
ਚਲੋ ਇਹ ਤਾਂ ਸਮਾਨ ਤਾਂ ਉਹਦਾ ਦੇ ਰਿਹਾ, ਬਾਕੀ ਕਾਰਵਾਈ ਵਾਲਾ ਤਾਂ ਕੰਮ ਗਲਤੀ ਹੋਇਆ ਨਾ ਜਿਹੜਾ ਹੋਇਆ।
ਚਲੋ ਅਸੀਂ ਸਮਾਨ ਦੀ ਗੱਲਬਾਤ ਕਰ ਰਹੇ
ਹਾਂ, ਉਹ ਤਾਂ ਕੰਮ ਗਲਤੀ ਹੈ। ਨਹੀਂ, ਸਮਾਨ ਤਾਂ ਚਲੋ ਜਿੰਨਾ ਕੁ ਹੁਣ ਗਵਾਚ ਗਿਆ ਉਹ ਤਾਂ ਨਹੀਂ ਕੋਈ ਪੂਰਾ ਕਰ ਸਕਦਾ, ਅਤੇ ਜਿਹੜਾ ਹੈਗਾ ਹੁਣ ਤੁਹਾਨੂੰ ਦੱਸੀ ਜਾਂਦੇ ਵੀ ਹੁਣ ਕੋਲ ਖੜ੍ਹਿਆ ਇੱਥੋਂ ਕੱਢ ਕੇ ਲੈ ਗਏ ਕੋਈ
ਚਲੋ ਅ, ਜਦੋਂ ਇਸ ਤਰ੍ਹਾਂ ਦੀ ਟ੍ਰੈਜਡੀ ਹੁੰਦੀ ਹੈ ਤਾਂ ਬਹੁਤ ਸਾਰਾ ਸਮਾਨ ਗਾਇਬ ਵੀ ਹੁੰਦਾ ਹੈ, ਪਰ ਅ, ਪੁਲਿਸ ਬੜੀ ਮੁਸ਼ਤੈਦੀ ਦੇ ਨਾਲ ਜਿੰਨਾ ਵੀ ਇੱਥੇ ਸਮਾਨ ਡੰਪ ਕੀਤਾ ਗਿਆ ਹੈ ਉਸ ਨੂੰ ਕਿਸਾਨਾਂ ਦੇ ਹਵਾਲੇ ਅ, ਕੀਤਾ ਜਾ ਰਿਹਾ।
ਨਾ।
ਹਾਲਾਂਕਿ ਬਹੁਤ ਸਾਰੇ ਆਗੂਆਂ ਦੇ, ਕਿਸਾਨ ਆਗੂਆਂ ਦੇ ਬਿਆਨ ਵੀ ਆਏ ਨੇ, ਜਿਸ ਤਰ੍ਹਾਂ ਸਰਜੀਤ ਸਿੰਘ ਫੂਲ ਦਾ ਬਿਆਨ ਆਇਆ ਕਿ ਕੋਈ ਗੱਲ ਨਹੀਂ, ਅਸੀਂ ਸਾਧਨ ਆਪਣੇ ਆਪ ਲੈ ਲਵਾਂਗੇ, ਸਾਨੂੰ ਲੈਣੇ ਆਉਂਦੇ ਨੇ। ਪਰ ਮੈਂ ਅਸੀਂ ਕਿਸਾਨਾਂ ਨੂੰ ਇੱਕ ਅਪੀਲ ਕਰਾਂਗੇ ਕਿ ਉਹ ਜਿੰਨੀ ਵੀ ਅ, ਛੇਤੀ ਹੋ ਸਕਦਾ ਹੈ ਉਹ ਖਨੌਰੀ ਬਾਰਡਰ ਦੇ ਉੱਤੇ ਪਹੁੰਚ ਕੇ ਜਿਹੜਾ ਪੰਜਾਬ ਪੁਲਿਸ ਦੇ ਵੱਲੋਂ ਇੱਕ ਯਾਰਡ ਤਿਆਰ ਕੀਤਾ ਗਿਆ, ਜਿਸ ਦੇ ਵਿੱਚ ਟਰੈਕਟਰ ਟਰਾਲੀਆਂ ਅ, ਜਾਂ ਵਾਟਰ ਟੈਂਕ ਜਿਹੜੇ ਨੇ ਕਿਸਾਨਾਂ ਦੇ ਉਹ ਇੱਥੇ ਡੰਪ ਕੀਤੇ ਗਏ ਨੇ, ਹੋਰ ਬਹੁਤ ਸਾਰਾ ਉਹਨਾਂ ਦਾ ਜ਼ਰੂਰੀ ਸਮਾਨ ਇੱਥੇ ਇਕੱਠਾ ਕੀਤਾ ਗਿਆ ਹੈ, ਉਸ ਨੂੰ ਉਹ ਲਿਜਾਣ ਦੀ ਅ, ਜਲਦੀ ਤੋਂ ਜਲਦੀ ਕੋਸ਼ਿਸ਼ ਕੋਸ਼ਿਸ਼ ਜਿਹੜੀ ਹੈ ਉਹ ਕਰਨ। ਅਨਮਿਊਟ ਦੇ ਉੱਤੇ ਲਗਾਤਾਰ ਜੁੜੇ ਰਹੋ, ਖਨੌਰੀ ਬਾਰਡਰ ਦੀਆਂ ਹੋਰ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਧੰਨਵਾਦ।